ਅੱਜ ਵੂਮਨ ਡੇ ਦੇ ਉੱਤੇ ਤੁਹਾਨੂੰ ਉਸ ਘਰ ਦੇ ਵਿੱਚ, ਉਸ ਜਗ੍ਹਾ ਦੇ ਉੱਤੇ ਲੈ ਕੇ ਆਏ ਹਾਂ ਜਿੱਥੇ ਪਹੁੰਚ ਕੇ ਵਾਕਿਆ ਤੁਹਾਨੂੰ ਲੱਗੇਗਾ ਕਿ ਜ਼ਿੰਦਗੀ ਦੀ ਸੱਚਾਈ ਜਿਹੜੀ ਆ ਉੱਥੇ ਆ। ਉਸ ਔਰਤ ਦੇ ਨਾਲ ਤੁਹਾਨੂੰ ਮਿਲਾਨ ਜਾਵਾਂਗੇ ਜਿਹੜੀ ਔਰਤ ਨੇ ਅਨਾਥ ਬੱਚਿਆਂ ਕਰਕੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਉਹਨਾਂ ਅਨਾਥ ਬੱਚਿਆਂ ਦੇ ਨਾਮ ਲਗਾ ਦਿੱਤੀ। ਕਿਸੇ ਬੱਚੇ ਨੂੰ ਵਕੀਲ ਬਣਾਇਆ, ਕਿਸੇ ਬੱਚੇ ਨੂੰ ਇੰਜੀਨੀਅਰ ਬਣਾਇਆ ਤੇ ਆਪਣੇ ਹੀ ਮਿਹਨਤ ਦੇ ਸਦਕੇ। ਗੱਲਬਾਤ ਪਹਿਲੇ ਉਹਨਾਂ ਬੱਚਿਆਂ ਨਾਲ ਕਰਦੇ ਜਿਹੜੇ ਬੱਚੇ ਇਸ ਵਕਤ ਇੱਥੇ ਮੌਜੂਦ ਨੇ। ਕੀ ਨਾਮ ਤੁਹਾਡਾ?
ਨਵਦੀਪ ਕੌਰ।
ਕਿੰਨੀ ਦੇਰ ਦੇ ਇੱਥੇ ਹੈਗੇ ਜੇ ਤੇ ਕਿਸ ਤਰ੍ਹਾਂ ਤੁਸੀਂ ਅਨਾਥ, ਤੁਹਾਡੇ ਪਿਤਾ ਜੀ ਜਾਂ ਮਾਤਾ ਜੀ, ਕੀ ਹੋਇਆ ਸੀ ਸਾਰਾ ਦੱਸੋ।
ਅਸੀਂ ਇੱਥੇ ਇਸੇ ਸਾਲ ਆਏ ਅਤੇ ਸਾਡੇ ਇੱਥੇ ਆਉਣ ਦਾ ਕਾਰਨ ਸਾਡੇ ਪਾਪਾ ਦੀ ਡੈਥ ਹੈ।
ਕਿਸ ਤਰ੍ਹਾਂ ਹੋਈ ਸੀ ਉਹਨਾਂ ਦੀ ਡੈਥ?
ਅਸੀਂ ਛੋਟੇ ਸੀਗੇ ਕਾਫੀ ਅਤੇ ਉਹਨਾਂ ਨੂੰ ਅਟੈਕ ਹੋਇਆ ਸੀਗਾ, Heart attack.
ਹੂੰ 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 ਠੀਕ। ਇੱਥੇ ਆਇਆ ਕਿੰਨੇ ਚਿਰ ਹੋ ਗਿਆ ਤੁਹਾਨੂੰ?
ਇਸੇ ਸਾਲ ਹੀ ਆਏ।
ਪੜ੍ਹਾਈ ਜਿਹੜੀ ਹੈਗੀ ਆ ਕੌਣ ਕਰਦਾ ਪਿਆ ਤੁਹਾਡੀ ਇੱਥੇ, ਕੌਣ ਕਰਵਾਉਣ ਡਿਆ?
ਆਂਟੀ ਜੀ ਕਰਵਾਉਂਦੇ ਆ।
ਕੀ ਨਾਮ ਉਹਨਾਂ ਦਾ?
ਆਂਟੀ sandeep Kaur.
ਸੰਦੀਪ ਕੌਰ। ਸੰਦੀਪ ਕੌਰ ਜੀ ਤੁਹਾਡੀ ਪੜ੍ਹਾਈ ਕਰਾਉਣ ਡੇ ਨੇ, ਸਾਰਾ ਖਰਚਾ ਉਹਨਾਂ ਨੇ ਚੁੱਕਿਆ?
ਹਾਂਜੀ, ਸਾਰਾ ਖਰਚਾ ਚੱਕਦੇ।
ਖੁਸ਼ ਜੇ ਤੁਸੀਂ ਇੱਥੇ?
ਹਾਂਜੀ, ਬਹੁਤ ਖੁਸ਼ ਹਾਂ।
ਤੁਹਾਡਾ ਕੀ ਨਾਮ ਹੈ?
ਸਿਮਰਨਜੀਤ ਕੌਰ।
ਸਿਮਰਨ ਬੇਟਾ, ਕਿੰਨੀ ਦੇਰ ਦੇ ਤੁਸੀਂ ਇੱਥੇ ਆਏ ਜੇ ਤੇ ਕੀ ਹੋਇਆ ਸੀ ਜਿਹੜਾ ਤੁਹਾਨੂੰ ਇੱਥੇ ਆਉਣਾ ਪਿਆ?
ਮੈਨੂੰ ਇੱਥੇ ਆਏ ਨੂੰ 3 ਸਾਲ ਹੋ ਗਏ ਆ। ਮੇਰੇ ਮੰਮੀ ਪਾਪਾ ਨਹੀਂ ਹੈਗੇ। ਮੇਰੇ ਮੰਮਾ ਦੀ ਡੈਥ ਹੋ ਗਈ ਅਤੇ ਮੇਰੇ ਪਾਪਾ ਦੀ ਵੀ ਡੈਥ ਹੋ ਗਈ ਆ।
ਹੂੰ ਹੂੰ
ਮੈਂ ਉਸ ਟਾਈਮ ਛੋਟੀ ਸੀ, ਮੈਨੂੰ ਨਹੀਂ ਪਤਾ ਕਿ ਮੇਰੇ ਪਾਪਾ ਦੀ ਕਿਵੇਂ ਡੈਥ ਹੋਈ। ਮੈਂ ਇੱਥੇ ਆ ਕੇ ਬਹੁਤ ਖੁਸ਼ ਹਾਂ। ਮੈਨੂੰ ਆਂਟੀ ਸੰਦੀਪ ਮਿਲੇ, ਮੈਂ ਇੱਥੇ ਆ ਕੇ ਵਾਧੂ ਖੁਸ਼ ਹਾਂ ਕਿ ਮੈਨੂੰ ਇੱਥੇ ਪੜ੍ਹਾਈ ਦਾ ਵੀ ਨਹੀਂ ਕੋਈ ਹੈਗਾ ਟੈਨਸ਼ਨ ਕਿ ਮੇਰੀ ਫੀਸ ਕਿੱਦਾਂ ਜਾਣੀ ਆ। ਮੈਂ ਬਹੁਤ ਖੁਸ਼ ਹਾਂ ਕਿ ਇੱਥੇ ਇੱਕ ਪਰਿਵਾਰ ਵਾਂਗੂ ਰਹਿ ਰਹੇ ਹਾਂ।
ਕਿੰਨੇ ਕੁੱਲ ਬੱਚੇ ਨੇ ਜਿਹੜੇ ਤੁਹਾਡੇ ਨਾਲ ਇਸ ਵੇਲੇ ਅਟੈਚ ਨੇ?
275 ਦੇ ਕਰੀਬ ਕਰੀਬ ਹੈਗੇ, ਬੀਬੀਆਂ ਬੱਚੇ ਮਿਲਾ ਕੇ ਸਾਰੇ।
ਸੋ ਬੱਚਿਆਂ ਦੇ ਜ਼ਬਾਨੀ ਸੁਣ ਲਿੱਤਾ ਆਪਾਂ ਕਿ ਬੱਚੇ ਇਸ ਵਕਤ ਬਹੁਤ ਹੀ ਖੁਸ਼ ਨੇ, ਕਿਉਂਕਿ ਜਦੋਂ ਅਨਾਥ ਹੋ ਜਾਂਦਾ ਬੱਚਾ ਤੇ ਉਹਨੂੰ ਖੁਸ਼ੀ ਨਹੀਂ ਹੁੰਦੀ, ਪਰ ਇੱਥੇ ਆ ਕੇ ਅਨਾਥ ਜਿਹੜਾ ਵਾ ਉਹ ਬੱਚਾ ਉਹ ਖੁਸ਼ ਵਾ। ਕਿਉਂ ਖੁਸ਼ ਵਾ, ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲੇ ਜਾਣਨਾ ਚਾਹਾਂਗੇ ਤੁਹਾਡਾ ਨਾਮ,
ਹਾਂ, ਮੇਰਾ ਨਾਮ sandeep Kaur ਹੈ, ਮੈਂ ਚੇਅਰਪਰਸਨ ਹੈ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰਸਟ ਦੀ।
ਕਿੰਨੇ ਬੱਚੇ ਨੇ ਤੇ ਕਿੰਨੀ ਦੇਰ ਤੋਂ ਤੁਹਾਨੂੰ ਇਹ ਸ਼ੌਂਕ ਪੈਦਾ ਹੋਇਆ?
ਹਾਂ, ਇਹ 1996 ਤੋਂ ਹੀ ਇਹ ਜਿਹੜਾ ਟਰਸਟ ਮੈਂ ਚਲਾ ਰਹੀ ਹੈਗੀ ਹਾਂ ਔਰ ਇਸ ਟਾਈਮ 275 ਦੇ ਕਰੀਬ ਇੱਥੇ ਬੱਚੀਆਂ ਅਤੇ ਬੀਬੀਆਂ ਦੀ ਜਿਹੜੀ ਗਿਣਤੀ ਹੈਗੀ ਆ। ਇੱਥੇ ਰਹਿ ਕੇ ਸਾਰੀਆਂ ਬੱਚੀਆਂ ਨੂੰ ਪੂਰਾ ਹੱਕ ਹੈ ਕਿ ਉਹ ਜਿੱਥੋਂ ਤੱਕ ਵੀ ਚਾਹੁਣ ਉਹ ਪੜ੍ਹ ਸਕਦੀਆਂ ਨੇ। ਇੱਥੋਂ ਦੀਆਂ ਬੱਚੀਆਂ ਡਾਕਟਰ, ਇੰਜੀਨੀਅਰ, ਵਕੀਲ, BSc nursing, general nursing, ਜੋ ਵੀ ਉਹ ਕਰਨਾ ਚਾਹੁਣ, ਉਹਨਾਂ ਨੂੰ ਫੁੱਲ ਅਧਿਕਾਰ ਹੈ ਕਿ ਉਹ ਉਹਨਾਂ ਦਾ ਕੰਮ ਸਿਰਫ ਪੜ੍ਹਨਾ ਹੈਗਾ ਵਾ। ਜਿਹੜੀਆਂ ਫੀਸਾਂ ਨੇ ਉਹਨਾਂ ਦੀਆਂ ਉਹ ਟਰਸਟ ਵੱਲੋਂ ਉਤਾਰੀਆਂ ਜਾਂਦੀਆਂ ਨੇ।
ਫੀਸਾਂ ਟਰਸਟ ਵੱਲੋਂ ਉਤਾਰੀ ਜਾਂਦੀਆਂ। ਜਿਹੜੇ ਬੱਚੇ ਬਣੇ ਨੇ, ਕੁਛ ਕਹੇ ਜਾਂਦੇ ਕਿ ਵਕੀਲ ਬਣੇ ਆ, ਕੁਛ ਬੱਚੇ ਇੰਜੀਨੀਅਰ ਬਣੇ ਨੇ, ਕੁੱਲ ਕਿੰਨੇ ਬੱਚੇ ਜਿਹੜੇ ਕੁਛ ਬਣ ਕੇ ਇੱਥੋਂ ਨਿਕਲੇ ਨੇ?
ਸੈਂਕੜਿਆਂ ਦੀ ਗਿਣਤੀ ਵਿੱਚ ਇੱਥੇ ਹੁਣ ਤੱਕ ਮੇਰੇ ਕੋਲ ਜਿਹੜੇ ਬੱਚੇ ਉਹ ਪੜ੍ਹ ਕੇ ਗਏ ਨੇ, ਉਹਨਾਂ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਬੱਚੇ ਵਕੀਲ ਵੀ ਬਣੇ ਨੇਗੇ, ਇੰਜੀਨੀਅਰਿੰਗ ਵੀ ਬਣੇ ਨੇ, ਇੰਜੀਨੀਅਰ ਵੀ ਬਣੇ ਨੇਗੇ ਔਰ BSc nursing, general nursing ਕਰਕੇ ਕਾਫੀ ਸਾਰੀਆਂ ਬੱਚੀਆਂ America, Canada, Australia, Italy, UK ਦੇ ਵਿੱਚ ਗਈਆਂ ਨੇਗੀਆਂ ਇੱਥੋਂ ਦੀਆਂ ਬੱਚੀਆਂ।
ਇੰਨਾ ਵੱਡਾ ਰੁਤਬਾ ਹਾਸਲ ਕਰਨ ਤੋਂ ਬਾਅਦ ਬੱਚੇ ਇੱਥੇ ਆਉਂਦੇ ਨੇ ਮਿਲਣ ਵਾਸਤੇ?
ਹਾਂ, ਬਿਲਕੁਲ, ਸਾਰੇ ਬੱਚੇ ਜਿਹੜੇ ਮੇਰੇ ਸਟੂਡੈਂਟ ਨੇ ਮੇਰੇ ਕੋਲ ਪੜ੍ਹ ਕੇ ਗਏ ਨੇ, ਉਹ ਬੱਚੇ ਮੈਨੂੰ ਮਿਲਣ ਵੀ ਆਉਂਦੇ ਨੇ ਔਰ ਫੋਨ ਦੇ ਰਾਹੀਂ ਵੀ ਮੇਰੇ ਨਾਲ ਜੁੜੇ ਹੋਏ ਨੇਗੇ।
ਕਿ ਜਿਹੜਾ ਆਪਣਾ ਬੱਚੇ ਜਿਹੜੇ ਇਸ ਵੇਲੇ ਇੱਥੇ ਹੈਗੇ ਨੇ, ਲਗਾਤਾਰ ਤੁਸੀਂ ਉਹਨਾਂ ਬੱਚਿਆਂ ਨੂੰ ਸਾਂਭਿਆ ਹੋਇਆ ਵਾ, ਵਾਕਿਆ ਇੱਕ ਫਰਜ਼ ਜਿਹੜਾ ਤੁਸੀਂ ਅਦਾ ਕਰਦੇ ਪਏ ਨੇ, ਜਿਹੜਾ ਫਰਜ਼ ਨਹੀਂ ਬਣਦਾ, ਜਿਹੜਾ ਸਰਕਾਰਾਂ ਦਾ ਫਰਜ਼ ਉਹ ਤੁਸੀਂ ਅਦਾ ਕਰਦੇ ਵੀ। ਜਿਹੜੀਆਂ ਔਰਤਾਂ ਆਪਣਾ ਮਨੋਬਲ ਹਾਰ ਜਾਂਦੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹਾਂ, ਬਿਲਕੁਲ, ਔਰਤ ਦੇ ਅੰਦਰ ਇੱਕ ਬਹੁਤ ਵੱਡੀ ਸ਼ਕਤੀ ਹੁੰਦੀ ਹੈਗੀ ਆ। ਮੈਂ ਅੱਜ ਦੀ ਔਰਤ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹ ਆਪਣੀ ਜਿਹੜੀ ਅੰਦਰ ਦੀ ਸ਼ਕਤੀ ਹੈਗੀ ਆ, ਉਹਨੂੰ ਪਹਿਚਾਣੇ। ਅੱਜ ਦੀਆਂ ਜਿਹੜੀਆਂ ਧੀਆਂ ਨੇ, ਲੜਕੀਆਂ ਨੇ, ਇਹਨਾਂ ਨੇ ਕੱਲ੍ਹ ਨੂੰ ਸਮਾਜ ਵਿੱਚ ਔਰਤ ਦਾ ਰੁਤਬਾ ਵੀ ਇਹਨਾਂ ਨੂੰ ਮਿਲਣਾ ਹੈਗਾ। ਮੈਂ ਆਪਣੀਆਂ ਧੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਵੱਧ ਤੋਂ ਵੱਧ ਪੜ੍ਹ ਲਿਖ ਕੇ ਸਮਾਜ ਵਿੱਚ ਇੱਕ ਵਧੀਆ ਆਪਣੀ ਥਾਂ ਬਣਾਉਣ, ਕਿਉਂਕਿ ਜਦੋਂ ਕੋਈ ਪੜ੍ਹ ਲਿਖ ਜਾਂਦਾ ਹੈਗਾ ਅਤੇ ਉਹਨੂੰ ਚੰਗੇ ਮਾੜੇ ਦੀ ਪਹਿਚਾਣ ਹੋ ਜਾਂਦੀ ਆ, ਉਹਨੂੰ ਆਪਣੇ ਹੱਕਾਂ ਅਤੇ ਫਰਜ਼ਾਂ ਦੀ ਪਹਿਚਾਣ ਹੋ ਜਾਂਦੀ ਹੈਗੀ ਆ, ਔਰ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਨੂੰ ਸਵਾਰ ਕੇ ਸਮਾਜ ਨੂੰ ਵਧੀਆ ਸਿਰਜਣਾ, ਸਮਾਜ ਦੇ ਇੱਕ ਵਧੀਆ ਸਿਰਜਣਾ ਕਰਕੇ ਅਤੇ ਅੱਗੇ ਜ਼ਿੰਦਗੀ ਆਪਣੀ ਨੂੰ ਤੋਰਨ।
ਸੋ sandeep Kaur ਜੀ ਵੱਲੋਂ ਇੱਕ ਵੱਡਾ ਮੈਸੇਜ ਆ, ਜਿਹੜੀਆਂ ਔਰਤਾਂ ਆਪਣਾ ਮਨੋਬਲ ਹਾਰ ਜਾਂਦੀਆਂ ਨੇ, ਨਿੱਕੇ ਨਿੱਕੇ ਬੱਚੇ ਜਿਹੜੇ ਹੈਗੇ ਨੇ ਉਹ ਵੀ ਇੱਥੇ ਆ ਕੇ ਬਹੁਤ ਖੁਸ਼ ਨੇ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਤੁਹਾਡਾ ਬੇਟਾ?
ਜੈਸਮੀਨ ਕੌਰ।
ਕਦੋਂ ਦੇ ਆਏ ਜੀ ਇੱਥੇ, ਕਿੰਨੀ ਦੇਰ ਹੋ ਗਈ?
2 ਸਾਲ।
ਕਿਉਂ ਆਏ ਸੀ ਇੱਥੇ?
ਪਾਪਾ ਨਹੀਂ ਸੀ ਹੈਗੇ, ਮੰਮਾ ਪਾਪਾ ਦਾ ਡਿਵੋਰਸ ਹੋਇਆ ਸੀ।
ਅੱਛਾ, ਤੇ ਹੁਣ ਤੁਸੀਂ ਪੜ੍ਹਦੇ ਪਏ ਜੇ, ਤੁਹਾਡੀ ਪੜ੍ਹਾਈ ਪੜੂਈ ਸਾਰਾ ਖਰਚਾ ਕੌਣ ਕਰਦਾ ਪਿਆ?
sandeep Kaur.
ਸੋ ਨਿੱਕੇ ਨਿੱਕੇ ਬੱਚਿਆਂ ਕੋਲੋਂ ਵੀ ਸੁਣਿਆ ਵਾ ਕਿ ਬੱਚੇ ਵਾਕਿਆ ਹੀ ਖੁਸ਼ ਲੱਗਦੇ ਪਏ ਨੇ। ਬੱਚਿਆਂ ਦਾ ਕਹਿਣਾ ਵਾ ਕਿ ਇਸ ਵਕਤ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਮੌਜੂਦ ਵਾਂ, ਇੱਥੇ ਵਾਕਿਆ ਸਾਨੂੰ ਪਰਿਵਾਰ ਦਾ ਸੁੱਖ ਮਿਲਦਾ ਪਿਆ। ਤੇ ਬੀਬੀ ਸੰਦੀਪ ਕੌਰ ਜੀ, ਜਿਹੜਾ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਵਾ, ਉਹ ਬੀਬੀ ਸੰਦੀਪ ਕੌਰ ਜੀ ਕਰਦੇ ਪਏ ਨੇ ਤੇ ਲੋਕਾਂ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਨ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।